ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕਰਦੇ ਹਾਂ BA semester ਦੂਜਾ ਦੇ ਵਿੱਚੋਂ ਭੂਤਵਾੜਾ। ਜਿਹੜਾ ਇਹ ਲੇਖ ਹੈ ਕਾਫੀ ਲੰਬਾ ਹੋਣ ਕਰਕੇ ਸੋ ਇਹਦਾ ਆਪਾਂ ਸਾਰ ਕਰਾਂਗੇ ਤੇ ਇਹਨੂੰ ਆਪਾਂ ਭਾਗਾਂ ਦੇ ਵਿੱਚ ਕਰਾਂਗੇ। ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜਾ ਭੂਤਵਾੜਾ ਹੈ ਉਹ ਕੋਈ ਇੱਦਾਂ ਇਮੈਜਨਰੀ ਚੀਜ਼ ਨਹੀਂ ਹੈ, ਉਹ ਇੱਕ ਘਰ ਆ ਜਿਹਨੂੰ ਭੂਤਾਂ ਨੇ, ਮਤਲਬ ਜਿਹੜੇ ਉਸ ਦੇ ਵਿੱਚ ਰਹਿਣ ਵਾਲੇ ਨੇ ਉਹਨਾਂ ਨੂੰ ਭੂਤ ਕਿਹਾ ਗਿਆ। ਉਹਨਾਂ ਨੇ ਇਸਦਾ ਨਾਮ ਭੂਤਵਾੜਾ ਰੱਖ ਦਿੱਤਾ। ਇੱਕ ਸਧਾਰਨ ਜਿਹਾ ਘਰ ਹੈ ਜਿਸ ਦੇ ਵਿੱਚ ਦੋ ਕਮਰੇ ਨੇ, ਖੁੱਲ੍ਹਾ ਵਿਹੜਾ ਹੈ, ਛੱਤ ਦੇ ਵਿੱਚੋਂ ਤਾਰੇ ਦਿਖਦੇ ਨੇ, ਵਿਚਾਲੇ ਇੱਕ ਨਲਕਾ ਲੱਗਿਆ ਹੋਇਆ ਅਤੇ ਉਸ ਸਮੇਂ ਦੇ ਵਿੱਚ ਸ਼ਾਇਦ ਕਬੂਤਰਾਂ ਦੀ ਛੱਤਰੀ ਖਿਡਾਉਣ ਦੇ ਲਈ ਉਹ ਜਗ੍ਹਾ ਬਣਾਈ ਗਈ ਸੀ, ਸਿਰਫ ਉਹ ਜਗ੍ਹਾ ਹੈ ਅਤੇ ਉਹਨੂੰ ਭੂਤਵਾੜਾ ਕਿਹਾ ਗਿਆ। ਸੋ ਆਪਾਂ ਜਿਹੜਾ ਇਹਦਾ ਪਹਿਲਾ ਪਾਰਟ ਹੈ ਉਹ ਸ਼ੁਰੂ ਕਰਦੇ ਹਾਂ। ਇਹਦਾ ਪਹਿਲਾ ਪਾਰਟ ਹੈ ਕਿ ਜਿੱਥੇ ਕਦੇ ਭੂਤਵਾੜਾ ਸੀ। ਸੋ ਉਹਦੇ ਵਿੱਚ ਦੱਸਿਆ ਗਿਆ, ਭੂਤਵਾੜਾ ਦੰਦ ਕਥਾ ਬਣ ਗਿਆ ਅਤੇ ਹੁਣ ਪਟਿਆਲੇ ਨਹੀਂ ਰਿਹਾ। ਕਿ ਭੂਤਵਾੜਾ ਜਿਹੜਾ ਘਰ ਹੈ ਉਹ ਪਟਿਆਲੇ ਦੇ ਵਿੱਚ ਸੀਗਾ ਪਹਿਲਾਂ, ਪਰ ਹੁਣ ਉਹ ਇੱਕ ਕਹਾਣੀ ਬਣ ਕੇ ਰਹਿ ਗਿਆ। ਅੱਜ ਉਹ ਘਰ ਉੱਥੇ ਨਹੀਂ ਹੈਗਾ, ਮਤਲਬ ਉੱਥੇ ਕੁਛ ਹੋਰ ਬਣ ਗਿਆ ਜਾਂ ਕੰਸਟਰਕਸ਼ਨ ਹੋ ਗਈ। ਗੁਆਂਢੀ ਪ੍ਰੋਫੈਸਰ ਪ੍ਰੀਤਮ ਸਿੰਘ ਅਤੇ ਡਾਕਟਰ ਗੰਡਾ ਸਿੰਘ ਵੀ ਉੱਥੇ ਨਹੀਂ ਰਹੇ। ਕਹਿੰਦਾ ਜਿਹੜੇ ਗਵਾਹੀ ਭਰ ਸਕਦੇ ਸੀ ਵੀ ਭੂਤਵਾੜਾ ਸੀਗਾ ਅਸਲੀਅਤ ਦੇ ਵਿੱਚ, ਉਹ ਵੀ ਹੁਣ ਉੱਥੇ ਨਹੀਂ ਰਹੇ, ਉਹ ਵੀ ਉੱਥੋਂ ਚਲੇ ਗਏ ਨੇ, ਮਤਲਬ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਫਿਰ ਉਹ ਕਹਿੰਦਾ ਕਿ ਜਦੋਂ ਮੈਂ, ਲੇਖਕ ਇੱਥੇ ਨਵਤੇਜ ਭਾਰਤੀ ਆਪਣੀ ਗੱਲ ਕਰਦਾ ਕਿ ਜਦੋਂ ਮੈਂ ਗਿਆ ਤਾਂ ਮੈਂ ਇੱਕ ਦੁਕਾਨਦਾਰ ਤੋਂ ਪ੍ਰੋਫੈਸਰ ਪ੍ਰੀਤਮ ਸਿੰਘ ਦੇ ਘਰ ਦਾ ਪਤਾ ਪੁੱਛਿਆ, ਕਿਉਂਕਿ ਹੁਣ ਉੱਥੇ ਬਾਜ਼ਾਰ ਬਣ ਚੁੱਕਿਆ, ਉਹ ਪਹਿਲਾਂ ਵਾਲੀ ਜਗ੍ਹਾ ਨਹੀਂ ਰਹੀ, ਮੈਂ ਪੁਰਾਣੇ ਰਸਤਿਆਂ ਤੋਂ ਵਾਕਫ ਸੀਗਾ। ਅਤੇ ਜਦੋਂ ਮੈਂ ਦੁਕਾਨਦਾਰ ਤੋਂ ਪੁੱਛਿਆ, ਉਸਨੇ ਮੈਨੂੰ ਸਵਾਲ ਕੀਤਾ ਕਿ ਉਹ ਕੀ ਕਰਦਾ ਹੈ। ਜਦੋਂ ਕਹਿੰਦਾ ਮੈਂ ਅਮਰੀਕਾ ਦੇ ਵਿੱਚ ਸੀਗਾ ਅਤੇ ਮੈਂ ਵਾਲਟ ਵਿਟਮੈਨ ਬਾਰੇ ਪੁੱਛਿਆ ਸੀਗਾ ਕਿ ਉਹਦਾ ਘਰ ਕਿੱਥੇ ਆ, ਤਾਂ ਮੈਨੂੰ ਇਹੀ ਜਵਾਬ ਮਿਲਿਆ ਸੀ। ਪਰ ਉਦੋਂ ਮੈਨੂੰ ਸੰਤੁਸ਼ਟੀ ਸੀਗੀ ਕਿਉਂਕਿ ਜਿਹੜਾ ਵਾਲਟ ਵਿਟਮੈਨ ਸੀ ਉਹਨੂੰ ਮਰੇ ਨੂੰ ਇੱਕ ਸਦੀ ਹੋ ਗਈ ਸੀ, ਪਰ ਜਿਹੜੇ ਪ੍ਰੋਫੈਸਰ ਪ੍ਰੀਤਮ ਸਿੰਘ ਸੀਗੇ ਉਹ ਤਾਂ ਹੁਣ ਕੁਝ ਵਰ੍ਹੇ ਪਹਿਲਾਂ ਹੀ ਇਹਨਾਂ ਦੇ ਵਿੱਚ ਵਿਚਰਦੇ ਸੀਗੇ। ਕਹਿੰਦਾ ਮੈਨੂੰ ਹੈਰਾਨੀ ਹੋਈ ਤਾਂ ਫਿਰ ਮੈਂ ਆਪਣੇ ਪੈਰਾਂ ਤੋਂ ਰਾਹ ਪੁੱਛਿਆ, ਮਤਲਬ ਮੈਂ ਆਪਣੇ ਪੈਰਾਂ ਦੇ ਕਹੇ 'ਤੇ ਤੁਰ ਪਿਆ। ਪੈਰਾਂ ਦੀ ਜਿਹੜੀ ਯਾਦ ਹੁੰਦੀ ਹੈ, ਜਿਹੜੀ ਸਿਮਰਤੀ ਹੁੰਦੀ ਹੈ, ਉਹ ਧਰਤੀ ਨਾਲ ਘਸ-ਘਸ ਕੇ ਬਣੀ ਹੁੰਦੀ ਹੈ। ਮਤਲਬ ਜਦੋਂ ਆਪਾਂ ਤੁਰਦੇ ਹਾਂ, ਘਸਦੇ ਹਾਂ, ਤਾਂ ਪੈਰਾਂ ਨੂੰ ਜਿਹੜੇ ਰਾਹ ਹੈ ਉਹ ਯਾਦ ਹੋ ਜਾਂਦੇ। ਕਹਿੰਦਾ ਫਿਰ ਮੈਂ ਪਛਤਾਇਆ ਵੀ ਮੈਂ ਪਹਿਲਾਂ ਹੀ ਇਹ ਚੀਜ਼ ਪੈਰਾਂ ਤੋਂ ਪੁੱਛ ਲੈਣੀ ਸੀ, ਪੈਰ ਮੈਨੂੰ ਉੱਥੇ ਲੈ ਗਏ। ਕਹਿੰਦਾ ਕਦੇ ਇਹਨਾਂ ਗਲੀਆਂ ਦੇ ਵਿੱਚ ਪ੍ਰੋਫੈਸਰ ਪ੍ਰੀਤਮ ਸਿੰਘ ਦਾ ਜਿਹੜਾ ਸੀਗਾ ਹਾਸਾ ਗੂੰਜਦਾ ਹੁੰਦਾ ਸੀਗਾ ਅਤੇ ਅਸੀਂ ਹਾਸੇ ਨੂੰ ਸੁਣ ਕੇ ਹੀ ਪਤਾ ਕਰ ਲੈਂਦੇ ਸੀ ਵੀ ਪ੍ਰੀਤਮ ਸਿੰਘ ਦੇ ਘਰ ਤੱਕ ਅਸੀਂ ਪਹੁੰਚ ਜਾਂਦੇ ਸੀ, ਰਾਹ ਪੁੱਛਣ ਦੀ ਲੋੜ ਨਹੀਂ ਸੀਗੀ। ਘਰ ਨੂੰ ਜਿੰਦਰਾ ਲੱਗਿਆ ਸੀ, ਮੈਂ ਜਿੰਦੇ ਨੂੰ ਹੱਥ ਲਾਇਆ ਅਤੇ ਫੱਟੀ ਨੂੰ ਮੱਥਾ ਛੁਹਾਇਆ। ਕਹਿੰਦਾ ਉਸ ਦੇ ਸਾਹਮਣੇ ਹੀ ਉਹਦੀ ਕੋਠੀ ਸੀ ਜਿੱਥੇ ਉਹਦੇ ਸਾਹਮਣੇ ਹੀ ਭੂਤਵਾੜਾ ਸੀਗਾ।
ਤੇ ਫਿਰ ਉਹਨੇ ਇੱਥੇ ਆਪਾਂ ਨੂੰ ਜਿਹੜਾ ਜ਼ਿਕਰ ਕੀਤਾ ਭੂਤਵਾੜੇ ਦਾ ਕਿ ਜਿੱਥੇ ਭੂਤਵਾੜਾ ਸੀ, ਆਪਾਂ ਨੂੰ ਜਗ੍ਹਾ ਕਲੀਅਰ ਹੋ ਗਈ ਭੂਤਵਾੜਾ ਕਿੱਥੇ ਸੀ। ਫਿਰ ਉਹ ਤੋਂ ਬਾਅਦ ਆਉਂਦਾ ਸਵੈ ਭਵਮ। ਉਹਦੇ ਵਿੱਚ ਦੱਸਿਆ ਗਿਆ ਕਿ ਭੂਤਵਾੜਾ ਆਪਣੇ ਆਪ ਬਣਿਆ ਸੀ, ਉਹ ਕਿਸੇ ਨੇ ਬਣਾਇਆ ਨਹੀਂ ਸੀਗਾ, ਨਾ ਉਹਦਾ ਕੋਈ ਨਕਸ਼ਾ ਬਣਿਆ ਸੀ ਤੇ ਨਾ ਹੀ ਕਿਸੇ ਨੇ ਉਹਦੀ ਕ੍ਰੀਏਸ਼ਨ ਕੀਤੀ ਸੀ। ਜੋ ਆਪਾਂ ਪਹਿਲਾਂ ਗੱਲ ਕਰਕੇ ਆਏ, ਇੱਕ ਸਧਾਰਨ ਘਰ ਸੀਗਾ ਤੇ ਉਹਨੂੰ ਬਣਾਉਣ ਵਾਲੇ ਵੀ ਸਧਾਰਨ ਮੁੰਡੇ ਹੀ ਸੀਗੇ। ਇਹ ਕਿਵੇਂ ਬਣਿਆ, ਇਹ ਕਿਸੇ ਨੇ ਨਹੀਂ ਸੋਚਿਆ, ਪਰ ਬਸ ਬਣ ਗਿਆ। ਸਾਰੇ ਦੂਰ ਦੁਰਾਡੇ ਦੇ ਪਿੰਡਾਂ ਤੋਂ ਸੀ ਤੇ ਕੋਈ ਇੱਕ ਦੂਜੇ ਨੂੰ ਜਾਣਦਾ ਨਹੀਂ ਸੀ। ਉਸ ਤੋਂ ਬਾਅਦ ਆਪਣੇ ਕੋਲੇ ਪਾਰਟ ਆਉਂਦਾ, ਕਵਿਤਾ ਨੇ ਭੂਤ ਇਕੱਠੇ ਕੀਤੇ। ਮਤਲਬ ਭੂਤ ਜੋ ਉਸ ਦੇ ਵਿੱਚ ਰਹਿਣ ਵਾਲੇ ਸੀ, ਉਹ ਕਵਿਤਾ ਦੇ ਮਾਧਿਅਮ ਨਾਲ ਜੁੜੇ ਹੋਏ ਸੀ, ਮਤਲਬ ਕਿ ਉਹ ਸਾਰੇ ਕਵੀ ਸੀਗੇ। ਇਹਦੇ ਵਿੱਚ ਦੱਸਿਆ ਗਿਆ ਕਿ ਭੂਤਵਾੜੇ ਦੇ ਬਣਨ ਵੇਲੇ ਭੂਤ 1958 ਵਿੱਚ ਇਕੱਤਰਤ ਹੋਏ, 1956 ਈਸਵੀ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ। ਜਗ੍ਹਾ ਕਿਹੜੀ ਸੀ? ਮਹਿੰਦਰਾ ਕਾਲਜ। ਗੁਰਭਗਤ ਤੇ ਕੁਲਵੰਤ ਇਹ ਦੋ ਸੀਗੇ, ਇਹ ਪਹਿਲਾਂ ਹੀ ਉਸ ਕਾਲਜ ਦੇ ਵਿੱਚ ਪੜ੍ਹਦੇ ਸੀ ਤੇ ਬਾਕੀ ਜਿਵੇਂ ਪ੍ਰੇਮ ਤਾਰਨਾ, ਹਰਿੰਦਰ ਮਹਿਬੂਬ, ਗੁਰਬਖਸ਼ ਸੋਚ, ਲਾਲੀ, ਉਹ ਬਾਅਦ ਦੇ ਵਿੱਚ ਆਏ। ਕੋਈ ਇੱਕ ਦੂਜੇ ਨੂੰ ਨਹੀਂ ਜਾਣਦਾ ਸੀ, ਸਾਰੇ ਵੱਖ-ਵੱਖ ਪਿੰਡਾਂ ਤੋਂ ਸੀ, ਸਾਰੇ ਕਵੀ ਸੀ, ਇਸ ਕਾਰਨ ਕਰਕੇ ਹੀ ਸਾਰੇ ਇੱਕ ਦੂਜੇ ਨੂੰ ਜਾਣਦੇ ਸੀ। ਕਵੀਆਂ ਦਾ ਆਪਸ ਦੇ ਵਿੱਚ ਰਿਸ਼ਤਾ ਬਣਿਆ ਤੇ ਉਹ ਇਕੱਠੇ, ਆਪਾਂ ਕਹਿ ਦਿੰਦੇ ਹਾਂ ਕਿ ਰਹਿਣ ਲੱਗ ਗਏ। ਉਹਨਾਂ ਦੇ ਵਿੱਚੋਂ ਜਿਹੜੇ ਉਹ ਪ੍ਰੋਫੈਸਰ ਪ੍ਰੀਤਮ ਸਿੰਘ ਆਪਾਂ ਗੱਲ ਕਰਕੇ ਆ, ਉਹ ਉਹਨਾਂ ਦੇ ਨਾਲ ਜੁੜੇ, ਠੀਕ ਹੈ। ਅੰਗਰੇਜ਼ੀ ਦੇ ਪ੍ਰੋਫੈਸਰ ਰਾਜਦਾਨ ਸੀਗੇ, ਉਹ ਵੀ ਕਵਿਤਾ ਲਿਖਦੇ ਸੀ, ਉਹ ਵੀ ਉਹਨਾਂ ਦੇ ਨਾਲ ਜੁੜੇ। ਰਾਜਦਾਨ ਦੀ ਇੱਕ ਵਿਸ਼ੇਸ਼ਤਾ ਦੱਸੀ ਗਈ ਹੈ ਕਿ ਉਹ ਸਰੀਰ ਦੇ ਪੱਖੋਂ ਕਮਜ਼ੋਰ ਸੀਗੇ ਤੇ ਜਿਹੜਾ ਲਾਲੀ ਦਾ ਜ਼ਿਕਰ ਆਇਆ, ਲਾਲੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਖੂਬੀਆਂ ਸੀ ਉਹ ਰਾਜਦਾਨ ਦੇ ਨਾਲ ਮਿਲਦੀਆਂ ਸੀਗੀਆਂ। ਫਿਰ ਵੇਲੇ ਨਾਲ ਖੇਡਣਾ, ਆਪਣੇ ਕੋਲ ਇਸ ਤੋਂ ਬਾਅਦ ਨੈਕਸਟ ਜਿਹੜਾ ਟੌਪਿਕ ਆਉਂਦਾ ਉਹ ਹੈ ਵੇਲੇ ਨਾਲ ਖੇਡਣਾ। ਇਸ ਦੇ ਵਿੱਚ ਗੱਲ ਕੀਤੀ ਗਈ ਹੈ ਹਰਿੰਦਰ ਮਹਿਬੂਬ ਦੀ, ਵੀ ਹਰਿੰਦਰ ਮਹਿਬੂਬ ਸੀਗਾ, ਉਹਨੂੰ ਦੋ ਵਾਰੀ ਗੁਆਚਣ ਦੀ ਚਿੰਤਾ ਨਹੀਂ ਸੀਗੀ, ਕਿਉਂਕਿ ਹਰਿੰਦਰ ਮਹਿਬੂਬ ਦੀ ਇੱਥੇ ਆਪਾਂ ਜਿਹੜੀ ਕਹਾਣੀ ਆ ਉਹਦਾ ਜ਼ਿਕਰ ਕਰਦੇ ਹਾਂ ਕਿ ਹਰਿੰਦਰ ਮਹਿਬੂਬ ਕੀ ਸੀਗਾ, MA ਦੇ ਪਹਿਲੇ ਸਾਲ ਵਿੱਚ ਸੀਗਾ ਤੇ ਜਦੋਂ ਅਸੀਂ 13ਵੀਂ 'ਚ ਦਾਖਲ ਹੋਏ ਸੀ। ਕਹਿੰਦਾ ਉਹਨੇ ਪਹਿਲੇ ਸਾਲ 2 ਸਾਲ ਤਾਂ ਪ੍ਰੀਖਿਆ ਹੀ ਨਹੀਂ ਦਿੱਤੀ। ਉਹ ਪ੍ਰੀਖਿਆ ਨਾ ਦੇਣ ਦਾ ਕਾਰਨ ਕੀ ਸੀਗਾ? ਪਹਿਲੇ ਸਾਲ ਤਾਂ ਉਹ ਵੈਸੇ ਹੀ ਪ੍ਰੀਖਿਆ ਨਹੀਂ ਦਿੱਤੀ ਉਹਨੇ ਮੌਜ ਕਰਕੇ। ਦੂਜੇ ਸਾਲ ਉਹਨੂੰ ਇੱਕ ਸੁਪਨਾ ਆਇਆ। ਸੁਪਨਾ ਕੀ ਆਇਆ? ਸੁਪਨੇ ਦੇ ਵਿੱਚ ਉਹਦੀ ਹਿੱਕ 'ਤੇ ਇੱਕ ਡੈਣ ਬੈਠੀ ਆ ਜਿਹਦੇ ਵੱਡੇ ਵੱਡੇ ਨਹੁੰ ਨੇ ਤੇ ਉਹਨੂੰ ਕਹਿ ਰਹੀ ਆ ਕਿ ਮੈਂ ਥਰਡ ਡਿਵੀਜ਼ਨ ਆ। ਮਤਲਬ ਕਿ ਉਹਨੂੰ ਸੁਪਨਾ ਆਇਆ ਕਿ ਮੈਂ ਫੇਲ ਹੋ ਜਾਊਂਗਾ ਤੇ ਫੇਲ ਹੋਣ ਦੇ ਡਰ ਤੇ ਉਹਨੇ ਪੇਪਰ ਨਹੀਂ ਦਿੱਤੇ। ਪਰ ਤੀਜੇ ਸਾਲ ਦੇ ਵਿੱਚ ਜਦੋਂ ਆ ਕੇ ਹਰਿੰਦਰ ਮਹਿਬੂਬ ਨੇ ਪੇਪਰ ਦਿੱਤੇ ਤਾਂ ਉਹਨੇ ਪਹਿਲੀ ਡਿਵੀਜ਼ਨ ਦੇ ਵਿੱਚ ਪਾਸ ਕੀਤਾ। ਵੇਲੇ ਨਾਲ ਖੇਡਣਾ ਦੇ ਵਿੱਚ ਕੀ ਹੈ ਕਿ ਉਹ ਸਮੇਂ ਦੀ ਪਰਵਾਹ ਨਹੀਂ ਸੀ ਕਰਦਾ। ਜਦੋਂ ਉਹਨੂੰ ਪ੍ਰੋਫੈਸਰ ਪ੍ਰੀਤਮ ਸਿੰਘ ਕਹਿੰਦੇ ਸੀ ਕਿ ਤੇਰੇ 2 ਸਾਲ ਖਰਾਬ ਹੋ ਗਏ, ਨੌਕਰੀਆਂ ਦੇ ਵਿੱਚ ਕੰਪੀਟੀਸ਼ਨ ਬਹੁਤ ਵੱਧ ਰਿਹਾ, ਤੂੰ ਪਿੱਛੇ ਰਹਿ ਜਾਏਗਾ, ਤੇ ਉਹ ਕਹਿੰਦਾ ਸੀ ਕਿ ਫਿਰ ਕੀ ਹੋਇਆ ਜੇ ਮੈਂ 2 ਵਾਰੀ ਪਿੱਛੋਂ ਜੰਮਦਾ, ਫਿਰ ਮੈਂ ਇਹ ਸਮਝ ਲਊਂਗਾ ਕਿ ਮੇਰਾ ਜਨਮ ਹੀ 2 ਸਾਲ ਪਿੱਛੋਂ ਹੋਇਆ।
ਉਹ ਇਸ ਚੀਜ਼ ਦਾ ਸ਼ੁਕਰ ਮਨਾਉਂਦਾ ਸੀ, ਕਹਿੰਦਾ ਸੀ ਜੇ ਮੈਂ ਉਹ 2 ਸਾਲ ਖਰਾਬ ਨਾ ਕੀਤੇ ਹੁੰਦੇ ਤਾਂ ਸ਼ਾਇਦ ਕਦੇ ਮੈਂ ਭੂਤਵਾੜੇ ਦਾ ਸਦੱਸਿਆ ਹੀ ਨਾ ਬਣ ਪਾਉਂਦਾ, ਸ਼ਾਇਦ ਮੈਂ ਕਦੇ ਭੂਤਵਾੜੇ ਦੇ ਲੋਕਾਂ ਨੂੰ ਮਿਲ ਹੀ ਨਾ ਪਾਉਂਦਾ। ਫਿਰ ਅਗਲਾ ਆਪਣੇ ਕੋਲੇ ਆਉਂਦਾ ਹੈ ਜਾਗਦਾ ਘਰ। ਇਸ ਦੇ ਵਿੱਚ ਕੀ ਸਪਸ਼ਟੀਕਰਨ ਕੀਤਾ ਗਿਆ? ਇਸ ਦੇ ਵਿੱਚ ਕਿਹਾ ਗਿਆ, ਹਰਿੰਦਰ 2 ਵਰ੍ਹੇ ਨਾ ਗਵਾਉਂਦਾ ਤਾਂ ਭੂਤਵਾੜੇ ਦੀ ਲੀਲਾ ਨਹੀਂ ਵੇਖਣੀ ਸੀ। ਲਾਲੀ ਵਰਗਾ ਨਸੀਬ ਨਹੀਂ ਹੋਣਾ ਸੀ, ਕਿਉਂਕਿ ਲਾਲੀ ਵਰਗਾ ਨਸੀਬ ਨਹੀਂ ਸੀ ਹੋਣਾ, ਕਿਉਂਕਿ ਲਾਲੀ ਨੇ ਵੀ ਉਸ ਭੂਤਵਾੜੇ ਨੂੰ ਇੱਥੇ ਐਗਜ਼ਾਮਪਲ ਦਿੱਤੀ ਹੈ ਕਿ ਉਹ ਲਾਲੀ ਵਾਂਗੂ ਇੰਜੋਏ ਨਾ ਕਰ ਪਾਉਂਦਾ। ਉਹਨੇ ਇੱਕ ਹੱਥ ਥਾਲੀ ਰੱਖ ਕੇ ਭੂਤਵਾੜੇ ਵਿੱਚ ਨ੍ਰਿਤ ਨਹੀਂ ਸੀ ਕਰਨਾ। ਇੱਥੋਂ ਆਪਾਂ ਨੂੰ ਕੀ ਸਪਸ਼ਟ ਹੁੰਦਾ ਕਿ ਹਰਿੰਦਰ ਮਹਿਬੂਬ ਸੀ ਜਿਹੜਾ, ਉਹ ਵਧੀਆ ਡਾਂਸਰ ਸੀ। ਉਹ ਇੱਕ ਹੱਥ 'ਤੇ ਥਾਲੀ ਰੱਖ ਕੇ ਭੂਤਵਾੜੇ ਦੇ ਵਿੱਚ ਨੱਚਦਾ ਸੀ ਅਤੇ ਸਾਰਿਆਂ ਦਾ ਮਨੋਰੰਜਨ ਕਰਦਾ ਸੀ। ਕਹਿੰਦਾ ਪ੍ਰੋਫੈਸਰ ਪ੍ਰੀਤਮ ਸਿੰਘ ਦੇ ਘਰ ਦੇ ਸਾਹਮਣੇ ਦੋ ਕਮਰੇ, ਨਿੱਕਾ ਜਿਹਾ ਸਟੋਰ, ਰਸੋਈ ਅਤੇ ਰਸੋਈ ਵਿਚਾਲੇ ਨਲਕਾ, ਜੋ ਆਪਾਂ ਪਹਿਲਾਂ ਘਰ ਦਾ ਵੇਰਵਾ ਕੀਤਾ। ਉਹਨਾਂ ਦੇ ਮੂਹਰੇ ਇੱਕ ਖੁੱਲ੍ਹਾ ਕੱਚਾ ਮਕਾਨ ਸੀਗਾ, ਜਿਹਨੂੰ ਅਸੀਂ ਭੂਤਵਾੜਾ ਕਹਿੰਦੇ ਸੀ। ਕਹਿੰਦਾ ਇਹ ਘਰ ਆਪ ਵੀ ਇੱਕ ਭੂਤ ਹੀ ਸੀਗਾ, ਕਿਉਂਕਿ ਖਾਲੀ ਪਿਆ ਸੀ, ਬੰਜਰ ਪਿਆ ਸੀਗਾ। ਅਤੇ ਇਹਦੇ ਵਿੱਚ ਬਸ ਇਹਨਾਂ ਨੇ ਆਪਾਂ ਨੂੰ ਇੰਨਾ ਕੁ ਹੀ ਜਿਹੜਾ ਸਪਸ਼ਟੀਕਰਨ ਹੈ ਉਹ ਦਿੱਤਾ ਹੋਇਆ ਕਿ ਭੂਤਵਾੜੇ ਦੇ ਵਿੱਚ ਅਸੀਂ ਰਹਿੰਦੇ ਸੀਗੇ ਅਤੇ ਜਦੋਂ ਵੀ ਸੌਂਦੇ ਸੀ, ਮਤਲਬ ਕਿਉਂਕਿ ਜਦੋਂ ਇੱਥੇ ਆਪਾਂ ਗੱਲ ਸਮਝਣੀ ਕਿ ਜਦੋਂ ਬੱਚੇ ਯੂਨੀਵਰਸਿਟੀ ਪੜ੍ਹਨ ਜਾਂਦੇ ਸੀ, ਪਹਿਲਾਂ ਗਰੀਬੀ ਸੀ ਤਾਂ ਰਹਿਣ ਨੂੰ ਥਾਂ ਨਹੀਂ ਹੁੰਦੀ ਸੀ। ਮੁੰਡੇ ਸੀ ਇਕੱਠੇ ਹੋਏ, ਉਹਨਾਂ ਨੇ ਖਾਲੀ ਜਗ੍ਹਾ ਵੇਖੀ, ਉੱਥੇ ਰਹਿਣਾ ਸ਼ੁਰੂ ਕਰਤਾ। ਉਹ ਮੁੰਡੇ ਸਾਰੇ ਕਵੀ ਸੀ, ਇੱਕ ਦੂਜੇ ਨਾਲ ਜੁੜੇ ਹੋਏ ਸੀ ਅਤੇ ਕਵੀਆਂ ਦੀ ਮਹਿਫਿਲ ਦੇ ਵਿੱਚ ਉਹਦਾ ਨਾਮ ਭੂਤਵਾੜਾ ਬਣ ਗਿਆ। ਉੱਥੇ ਉਹ ਰਹਿੰਦੇ, ਅਖਬਾਰਾਂ ਨੂੰ ਉਹ ਗਦੈਲੇ ਕਹਿੰਦੇ ਸੀ। ਜਦੋਂ ਵੀ ਕਹਿੰਦੇ ਕੋਈ ਸਾਡੇ ਕੋਲੇ ਆਉਂਦਾ ਸੀ, ਉਹਨੂੰ ਦੋ ਅਖਬਾਰ ਗਿਫਟ ਕਰਦੇ, ਸਨਮਾਨ ਵਜੋਂ ਦਿੰਦੇ, ਤਾਂ ਕਿ ਉਹਨੂੰ ਰਹਿਣ ਲਈ ਬਿਸਤਰਾ, ਮਤਲਬ ਅਖਬਾਰ ਵਿਛਾ ਕੇ ਉਹ ਥੱਲੇ ਸੌਂਦੇ ਸੀ। ਤਾਂ ਹੀ ਉਹ ਕਹਿੰਦੇ ਸੀ ਵੀ ਕਦੇ ਸਾਡੇ ਜਿਹੜੇ ਬਿਸਤਰੇ ਸੀ, ਗਦੈਲੇ ਸੀ, ਉਹ ਘੱਟਦੇ ਨਹੀਂ ਸੀਗੇ। ਜੇ ਅਸੀਂ ਰਾਤ ਨੂੰ ਚਾਰ ਜਣੇ ਸੌਂਦੇ ਤਾਂ ਸਵੇਰੇ ਅੱਠ ਹੋ ਕੇ ਉੱਠਦੇ, ਕਿ ਕੋਈ ਨਾ ਕੋਈ ਆ ਹੀ ਜਾਂਦਾ ਸੀਗਾ। ਅਤੇ ਬਸ ਇੱਥੇ ਕਿਹਾ ਗਿਆ ਕਿ ਅਸੀਂ ਤਾਰੇ ਟੁੱਟਦੇ ਵੇਖਦੇ, ਅਸੀਂ ਗੱਲਾਂ ਕਰਦੇ। ਉੱਥੇ ਦਾ ਸਾਰਾ ਮਾਹੌਲ ਹੈ ਜਿਹੜਾ ਉਹ ਇਹਨਾਂ ਨੇ ਬਿਆਨ ਕੀਤਾ ਇਸ ਦੇ ਵਿੱਚ। ਉਸ ਤੋਂ ਬਾਅਦ ਦੰਤ ਕਥਾ ਅਤੇ ਸਾਂਝਾ ਚੇਤਾ। ਇਸ ਦੇ ਵਿੱਚ ਇਹਨਾਂ ਨੇ ਦੱਸਿਆ ਗਿਆ ਕਿ ਵਾਧੇ ਘਾਟੇ ਨੂੰ ਸਹੀ ਹੋਣ ਦੀ ਬਾਨ ਨਹੀਂ ਸੀਗੀ। ਅਸੀਂ ਵਾਧਾ ਘਾਟਾ ਨਹੀਂ ਸੀ ਦੇਖਦੇ ਜਦੋਂ ਅਸੀਂ ਭੂਤਵਾੜੇ ਦੇ ਵਿੱਚ ਰਹਿੰਦੇ ਸੀਗੇ। ਤਾਂ ਕਹਿੰਦਾ ਜਿਹੜੀ ਦੰਤ ਕਥਾ ਹੈ ਤਾਂ ਉਹ ਵੀ ਇੱਕ ਸਿਰਜਣਾ ਹੈ, ਉਹ ਵਾਧਾ ਘਾਟਾ ਨਹੀਂ ਵੇਖਦੀ। ਮਤਲਬ ਇਹ ਦੰਤ ਕਥਾ ਬਣ ਕੇ ਰਹਿ ਗਈ। ਇਹ ਸਾਰਿਆਂ ਦਾ ਸਾਂਝਾ ਚੇਤਾ ਹੈ, ਜਿਹਦਾ ਜੋ ਦਿਲ ਕਰਦਾ ਉਹ ਉੱਦਾਂ ਲਿਖ ਦਿੰਦਾ, ਆਪਦੇ ਅਕੋਰਡਿੰਗ ਉਸ ਚੀਜ਼ ਨੂੰ ਤੋੜ ਮੋੜ ਲੈਂਦਾ। ਇਹ ਲੋਕਾਂ ਦੀ ਸਿਮਰਤੀ ਦੇ ਵਿੱਚ ਰਹਿ ਗਈ ਹੈ। ਕਹਿੰਦਾ ਜਦੋਂ ਕੋਈ ਚੀਜ਼ ਲੋਕਾਂ ਦੀ ਸਿਮਰਤੀ ਦੇ ਵਿੱਚ ਆ ਜਾਂਦੀ ਹੈ ਤਾਂ ਉਹਦੀ ਉਸਤਤ ਵੀ ਹੁੰਦੀ ਹੈ, ਉਹਦੀ ਨਿੰਦਿਆ ਵੀ ਹੁੰਦੀ ਹੈ।
ਤੇ ਕਹਿੰਦਾ ਕਈ ਕਹਾਣੀਆਂ ਨੇ ਜਿਹੜੀਆਂ ਉਹ ਐਵੇਂ ਹੀ ਘੜੀਆਂ ਗਈਆਂ, ਜੋ ਅਸਲੀਅਤ ਦੇ ਵਿੱਚ ਹੈ ਹੀ ਨਹੀਂ, ਉਹ ਕਹਾਣੀਆਂ ਵੀ ਘੜ ਦਿੱਤੀਆਂ ਗਈਆਂ। ਉਹਨਾਂ ਦੇ ਵਿੱਚੋਂ ਇੱਥੇ ਇੱਕ ਕਹਾਣੀ ਦਾ ਜ਼ਿਕਰ ਵੀ ਆਇਆ ਕਿ ਦਲੀਪ ਕੌਰ ਟਿਵਾਣਾ ਨੇ ਜਦੋਂ ਆਪਣਾ ਥੀਸਿਸ ਲਿਖਿਆ ਸੀ ਤਾਂ ਉਹ ਲਿਖਿਆ ਨਹੀਂ ਸੀ ਗਿਆ, ਤੇ ਜਿਹੜੇ ਭੂਤਵਾੜੇ ਦੇ ਭੂਤ ਸੀ ਉਹਨਾਂ ਨੇ ਅੱਗੇ ਸਾਰੀ ਰਾਤ ਜਾਗ ਕੇ ਉਹ ਥੀਸਿਸ ਲਿਖਿਆ ਸੀ ਤੇ ਉਹਨੂੰ ਪੂਰਾ ਕਰਕੇ ਸਾਹ ਲਿਆ ਸੀ। ਉਹ ਸੁੱਤੇ ਨਹੀਂ ਸੀ, ਨਾ ਉਹਨਾਂ ਨੇ ਖਾਧਾ ਪੀਤਾ ਸੀ। ਪਰ ਫਿਰ ਨਵਤੇਜ ਭਾਰਤੀ ਤਾਂ ਆਪ ਉਸ ਭੂਤਵਾੜੇ ਦਾ ਹਿੱਸਾ ਸੀ, ਤਾਂ ਉਹ ਕਹਿੰਦਾ ਹੈ ਕਿ ਇਹ ਚੀਜ਼ ਗਲਤ ਹੈ। ਕਹਿੰਦਾ ਪਰ ਜਿਹੜੀ ਤੁਲਸੀਦਾਸ ਦੀ ਰਮਾਇਣ ਹੈ ਤਾਂ ਉਹ ਵੀ ਤਾਂ ਹਰ ਕਿਤੇ ਖੇਡੀ ਜਾਂਦੀ ਹੈ, ਉਹ ਅਸਲ ਤਾਂ ਨਹੀਂ ਹੈਗੀ, ਉਹਦੇ 'ਚ ਕਿੰਨੇ ਚੇਂਜਸ ਆ ਗਏ। ਕਹਿੰਦਾ ਗਲਤ ਜਾਂ ਅਣਸਹੀ ਰਮਾਇਣ ਨੇ ਹੀ ਅੱਜ ਤੱਕ ਤੁਲਸੀਦਾਸ ਨੂੰ ਜਿਉਂਦਾ ਰੱਖਿਆ ਹੋਇਆ, ਜੇ ਰਮਾਇਣ ਖਤਮ ਹੋ ਗਈ ਤਾਂ ਤੁਲਸੀਦਾਸ ਵੀ ਖਤਮ ਹੋ ਜੂ। ਕਹਿੰਦਾ ਅਸੀਂ ਵੀ ਭੂਤਵਾੜੇ ਨਾਲ ਹੀ ਜਿਉਂਦੇ ਹਾਂ, ਭੂਤਵਾੜਾ ਲੋਕਾਂ ਨੇ ਆਪਦੇ ਅਕੋਰਡਿੰਗ ਢਾਲ ਲਿਆ, ਉਹਦੀਆਂ ਕਥਾਵਾਂ ਬਣਾ ਲਈਆਂ, ਤਾਂ ਕੋਈ ਗੱਲ ਨਹੀਂ। ਫਿਰ ਪ੍ਰਵੇਸ਼, ਕਿ ਪ੍ਰਵੇਸ਼ ਕਿਵੇਂ ਹੁੰਦਾ ਭੂਤਵਾੜੇ ਦੇ ਵਿੱਚ, ਇਹਦੇ 'ਚ ਨਾਰਮਲੀ ਇਹ ਦੱਸਿਆ ਗਿਆ ਕਿ ਪਹਿਲਾਂ ਤਿੰਨ ਜਣੇ ਆਏ, ਗੁਰਭਗਤ, ਅਮਰਜੀਤ ਤੇ ਮੈਂ, ਮਤਲਬ ਨਵਤੇਜ ਭਾਰਤੀ। ਬਾਅਦ ਦੇ ਵਿੱਚ ਹੋਰ ਆਉਣੇ ਸ਼ੁਰੂ ਹੋ ਗਏ। ਅਮਰਜੀਤ ਤੇ ਮੈਂ, ਮਤਲਬ ਨਵਤੇਜ ਭਾਰਤੀ, ਗੁਆਂਢ 'ਚ ਹੀ ਰਹਿੰਦੇ ਸੀ। ਗੁਰਭਗਤ ਸ਼ਟਰਾਂ ਵਾਲੇ ਗੇਟ ਕੋਲੇ ਇੱਕ ਚੁਬਾਰੇ 'ਚ ਰਹਿੰਦਾ ਸੀ ਤੇ ਉਹ ਖਾਲਸਾ ਕਾਲਜ ਦੇ ਵਿੱਚ ਪੜ੍ਹਾਉਂਦਾ ਸੀ। ਉਹ ਮਲੰਗ ਸੀਗਾ, ਮਤਲਬ ਵੀ ਉਹ ਫੱਕਰ ਬੰਦਾ ਸੀਗਾ। ਕਹਿੰਦਾ ਭੂਤਵਾੜੇ ਦਾ ਪਹਿਲਾ ਜਨਮ ਦਿਨ ਸੀਗਾ, ਨਾ ਸਾਨੂੰ ਉਹਦੀ ਤਰੀਕ ਯਾਦ ਹੈ, ਨਾ ਮਹੀਨਾ, ਨਾ ਅੰਤ, ਸਿਰਫ ਇੰਨਾ ਯਾਦ ਹੈ ਕਿ 1965 ਈਸਵੀ ਦੇ ਵਿੱਚ ਇਹਦਾ ਅੰਤ ਹੋਇਆ ਸੀਗਾ। ਕਹਿੰਦਾ ਮਿੰਟ ਦੇ ਵਿੱਚ ਏਡਾ ਵੱਡਾ ਹੋ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ। ਹੌਲੀ ਹੌਲੀ ਅਸੀਂ ਆ ਕੇ ਇਹਦੇ ਵਿੱਚ ਆਏ ਤਾਂ ਇਹਦਾ ਪ੍ਰਵੇਸ਼ ਦੱਸਿਆ ਗਿਆ। ਫਿਰ ਇਕੱਲੇ ਇਕੱਲੇ ਬੰਦੇ ਬਾਰੇ ਆਪਾਂ ਨੂੰ ਦੱਸਿਆ ਗਿਆ ਕਿ ਉਹ ਕਿਵੇਂ ਦਾ ਸੀ। ਸੋ ਇਹ ਆਪਾਂ ਨੂੰ ਸ਼ੋਰਟ ਦੇ ਵਿੱਚ ਆ ਸਕਦਾ, ਲੌਂਗ ਦੇ ਵਿੱਚ ਇਹਨਾਂ ਆਪਾਂ ਨੂੰ ਕਰਨ ਦੀ ਲੋੜ ਨਹੀਂ। ਲਾਲੀ ਦਾ ਜਿਹੜਾ ਕਰੈਕਟਰ ਹੈ ਉਹ ਦੱਸਿਆ ਗਿਆ ਕਿ ਉਹ ਨਿਕੰਮਾ ਬੰਦਾ ਸੀਗਾ, ਕਿਉਂਕਿ ਨਾ ਉਹਨੂੰ ਕੋਈ ਚਿੰਤਾ ਸੀ। ਵੈਸੇ ਉਹ ਕਵੀ ਸੀਗਾ ਪਰ ਉਹ ਲਿਖਦਾ ਨਹੀਂ ਸੀਗਾ। ਕਵੀ ਸੀ, ਅੰਦਰੋਂ ਅੰਦਰੀ ਕਵੀ ਸੀ, ਪਰ ਉਹਨੇ ਕਦੇ ਲਿਖਿਆ ਨਹੀਂ ਸੀ। ਉਹਨੇ ਕੋਈ ਕੰਮ ਨਹੀਂ ਸੀ ਕੀਤਾ, ਨਾ ਲਿਖਿਆ, ਨਾ ਚਿੱਤਰਿਆ, ਨਾ ਫਿਲਮਾਇਆ। ਪਰ ਉਹਦੇ ਪਿਤਾ ਜੀ ਕਹਿੰਦੇ ਸੀ ਲਾਲੀ ਕੋਲ ਮਿੱਟੀ ਹੈ, ਪਾਣੀ ਹੈ, ਰੰਗ ਨੇ, ਪਰ ਇਹ ਖਿਡੌਣਾ ਨਹੀਂ ਬਣਾਉਂਦਾ, ਮਤਲਬ ਇਹ ਕੋਈ ਚੀਜ਼ ਨੂੰ ਕ੍ਰੀਏਟ ਨਹੀਂ ਕਰਦਾ। ਉਹ ਖੁੱਲ੍ਹਾ ਬੰਦਾ ਸੀ। ਬਹੁਤ ਸਾਰੇ ਲੋਕ ਕਹਿੰਦੇ ਸੀਗੇ ਕਿ ਇਹ ਕੰਮ ਨਹੀਂ ਕਰਦਾ, ਕੁੱਤਿਆਂ ਵੱਲ ਇਸ਼ਾਰਾ ਕਰਦੇ ਸੀਗੇ ਅਤੇ ਕਹਿੰਦੇ ਸੀ ਕਿ ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਤੁਰਦਾ ਰਹਿੰਦਾ, ਪਰ ਅਸੀਂ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰਦੇ। ਉਵੇਂ ਹੀ ਲਾਲੀ ਸੀਗਾ, ਉਹ ਫੱਕਰ ਬੰਦਾ ਸੀ, ਉਹਨੂੰ ਕੋਈ ਮਤਲਬ ਨਹੀਂ ਸੀ ਮੈਂ ਕੀ ਕੰਮ ਕਰਨਾ ਕੀ ਨਹੀਂ। ਲਾਲੀ ਦਾ ਜਿਹੜਾ ਕਰੈਕਟਰ ਇੰਨਾ ਕੀ ਹੈ। ਗੁਰਭਗਤ ਸਿੱਧਾ ਬੋਲਣ ਵਾਲਾ ਸੀ, ਹਰ ਕਿਸੇ ਦੇ ਮੂੰਹ ਦੇ ਉੱਤੇ ਗੱਲ ਕਹਿ ਦਿੰਦਾ ਸੀ, ਲਿਹਾਜ਼ ਨਹੀਂ ਸੀ ਕਰਦਾ। ਇੱਦਾਂ ਹੀ ਜਿਵੇਂ ਉਹ ਪ੍ਰੋਫੈਸਰ ਪ੍ਰੀਤਮ ਸਿੰਘ ਦਾ ਸਤਿਕਾਰ ਕਰਦਾ ਸੀ, ਪਰ ਇਹ ਵੀ ਕਹਿ ਦਿੰਦਾ ਸੀ ਵੀ ਅਰਸਤੂ ਵਰਗਾ ਅਧਿਆਪਕ ਸਾਨੂੰ ਕਦੇ ਨਹੀਂ ਮਿਲਿਆ।
ਕਹਿੰਦੇ ਜਦੋਂ ਹਰਪਾਲ ਟਿਵਾਣਾ ਨੇ, ਠੀਕ ਹੈ, ਸਨਮਾਨ ਸਮਾਰੋਹ ਹੋ ਰਿਹਾ ਸੀਗਾ ਵੱਡੇ ਇਕੱਠ ਵਿੱਚ, ਤਾਂ ਉਹਨੇ ਆਖਿਆ ਕਿ ਹਰਪਾਲ ਟਿਵਾਣਾ ਫਰੋਡ ਹੈ, ਇਹਨੂੰ ਸਨਮਾਨ ਕਰਨ ਵਾਲੇ ਤੁਸੀਂ ਆਪ ਹੀ ਸਮਝ ਲਓ ਵੀ ਕੀ ਹੋ। ਮਤਲਬ ਉਹ ਮੂੰਹ 'ਤੇ ਗੱਲ ਕਹਿ ਦਿੰਦਾ ਸੀ। ਸਤਿੰਦਰ ਨੂਰ ਅੱਗੇ ਜਿਹੜਾ ਆਪਣੇ ਕੋਲੇ ਆਉਂਦਾ, ਸਤਿੰਦਰ ਨੂਰ, ਉਹਦਾ ਜਿਹੜਾ ਕਰੈਕਟਰ ਕੀ, ਉਹ ਮੌਜੀ ਬੰਦਾ ਸੀਗਾ। ਉਹਨੂੰ ਕਿਤਾਬਾਂ ਪੜ੍ਹਨ ਦਾ ਜਨੂੰਨ ਨਹੀਂ ਸੀ, ਪਰ ਉਹ ਫਿਰ ਵੀ ਪੜ੍ਹਦਾ ਸੀ। ਜਿੰਨੀ ਕੁ ਲੋੜ ਹੁੰਦੀ ਸੀ ਓਨਾ ਕੁ ਪੜ੍ਹਦਾ ਸੀਗਾ ਅਤੇ ਜਿੰਨੀ ਕੁ ਲੋੜ ਹੁੰਦੀ ਸੀ ਓਨਾ ਕੁ ਹੀ ਕੰਮ ਕਰਦਾ ਸੀ। ਉਹ ਗੀਤ ਬਹੁਤ ਵਧੀਆ ਗਾਉਂਦਾ ਸੀਗਾ। ਉਹ ਸ਼ਮਸ਼ੇਰ ਵਾਂਗੂ ਹੀ ਗੀਤ ਗਾਉਂਦਾ ਸੀ। ਉਹ ਜੰਗਲੀ ਗੀਤ ਗਾਉਂਦਾ ਸੀ। ਜਦੋਂ ਕੰਗਣਾ ਇੱਕ ਗੀਤ ਦਾ ਸਪੈਸੀਫਿਕ ਨਾਮ ਹੈ, ਜਦੋਂ ਕੰਗਣਾ ਗੀਤ ਗਾਉਂਦਾ ਸੀ ਤਾਂ ਸਾਰੇ ਪਾਸੇ ਜੰਗਲ ਬਣ ਜਾਂਦਾ ਸੀ, ਕਿਉਂਕਿ ਉਹ ਜੰਗਲੀ ਗੀਤ ਗਾਉਂਦਾ ਸੀ। ਫਿਰ ਹਰਿੰਦਰ ਮਹਿਬੂਬ ਦਾ ਆਪਣੇ ਕੋਲ ਜ਼ਿਕਰ ਆਉਂਦਾ। ਹਰਿੰਦਰ ਮਹਿਬੂਬ ਕੀ ਸੀਗਾ? ਉਹ ਇਸ ਵੇਲੇ ਦਾ ਬੰਦਾ ਹੀ ਨਹੀਂ ਸੀਗਾ। ਉਹ ਕਹਿੰਦਾ ਸੀ ਮੈਂ ਇਸ ਵੇਲੇ ਦਾ ਬੰਦਾ ਹੀ ਹੈ ਨਹੀਂ, ਮੈਂ ਤਾਂ ਪੁਰਾਣਾ ਬੰਦਾ ਆ। ਠੀਕ ਹੈ, ਉਹ ਕਿਸੇ ਚੀਜ਼ ਦੇ ਵਿੱਚ ਬੰਨਿਆ ਨਹੀਂ ਸੀ ਰਹਿੰਦਾ। ਉਹਨੂੰ ਨੌਕਰੀ ਮਿਲੀ ਭਾਸ਼ਾ ਵਿਭਾਗ ਵਿੱਚ, ਪਰ ਉੱਥੋਂ ਭੱਜ ਗਿਆ। ਫਿਰ ਉਹ ਦੁਬਾਰੇ ਆਇਆ, ਉਹਨੇ ਗਿਆਨੀ ਜੀ ਤੋਂ ਮਾਫੀ ਮੰਗੀ, ਪਰ ਗਿਆਨੀ ਜੀ ਕਹਿੰਦੇ ਕਿ ਮਰਦਾਂ ਵਾਲਾ ਵਾਅਦਾ ਹੈ ਨਾ, ਉਹਨੇ ਵਾਅਦਾ ਕੀਤਾ। ਇਹਦੇ ਵਿੱਚ ਜਿਹੜੀ ਆਪਾਂ ਨੂੰ ਮੇਨ ਚੀਜ਼ ਹੈ ਹਰਿੰਦਰ ਮਹਿਬੂਬ ਦੇ, ਉਹਦੇ ਪੰਜ ਜ਼ਿੰਦਗੀ ਦੇ ਵਿੱਚ ਸ਼ੌਂਕ ਸੀਗੇ ਜਾਂ ਉਹਦੀਆਂ ਰੀਝਾਂ ਸੀ। ਤਲਵਾਰ ਨਾਲ ਸ਼ੇਰ ਮਾਰਨਾ, ਪੰਜਾਬ ਦੇ ਪੰਜੇ ਦਰਿਆ ਤਰਨੇ, ਉਸ ਘੋੜੇ ਦੀ ਸਵਾਰੀ ਕਰਨਾ ਜਿਹੜਾ ਕਿਸੇ ਹੋਰ ਨੂੰ ਬੈਠਣ ਨਾ ਦੇਵੇ, ਬਹੁਤ ਖੂਬਸੂਰਤ ਮੁਸਲਿਮ ਕੁੜੀ ਨਾਲ ਵਿਆਹ ਕਰਾਉਣਾ, ਅਤੇ ਪੰਜਵੀਂ ਕਹਿੰਦਾ ਮੈਨੂੰ ਭੁੱਲ ਗਈ। ਸੋ ਇਹ ਆਪਾਂ ਇਹਦੇ ਵਿੱਚ ਜਿਹੜੀਆਂ ਨੇ ਲਿਖ ਸਕਦੇ ਹਾਂ ਕਿ ਇਹਦੀਆਂ ਪੰਜ ਰੀਝਾਂ ਸੀਗੀਆਂ ਅਤੇ ਉਹਦੇ ਭਰਾ ਨੇ ਦੱਸਿਆ ਸੀ ਕਿ ਇਹਨੂੰ ਸ਼ੇਰ ਦੇ ਦੁੱਧ ਦੀ ਗੁੜ੍ਹਤੀ ਮਿਲੀ ਹੈ। ਸੋ ਉਹਦੇ ਸੁਭਾਅ 'ਚੋਂ ਜਿਹੜੀਆਂ ਆਪਾਂ ਉਹਦੀਆਂ ਪੰਜ ਰੀਝਾਂ ਦੇਖੀਆਂ, ਉਹ 'ਚ ਵੀ ਆਪਾਂ ਨੂੰ ਪਤਾ ਲੱਗਦਾ ਕਿ ਇਹ ਸ਼ੇਰ ਵਰਗਾ ਸੀਗਾ। ਪ੍ਰੇਮ ਪਾਲੀ ਚੁੱਪ ਕੀਤਾ ਬੰਦਾ ਸੀਗਾ। ਉਹ ਕਵਿਤਾ ਲਿਖਣ ਦਾ ਉਹਨੂੰ ਬਹੁਤ ਸ਼ੌਂਕ ਸੀਗਾ। ਉਹ ਬਹੁਤ ਬਿਜ਼ੀ ਸ਼ਡਿਊਲ ਸੀ ਉਹਦਾ, ਪਰ ਫਿਰ ਵੀ ਉਹ ਭੂਤਵਾੜੇ ਦਾ ਦਰਸ਼ਕ ਸੀਗਾ। ਠੀਕ ਹੈ, ਉਹਨੂੰ ਭੂਤਵਾੜੇ ਦੀ ਇੱਕ ਪੰਕਤੀ ਕਹਿੰਦਾ ਮੈਨੂੰ ਯਾਦ ਆਉਂਦੀ ਹੈ ਪ੍ਰੇਮ ਪਾਲੀ ਦੀ ਲਿਖੀ ਲਿਖੀ ਹੋਈ, ਗੀਤਾਂ ਦੀ ਰੁੱਤ ਗੀਤ ਉਮਗਦੇ ਹੋਰ ਵੀ ਰੁੱਤਾਂ ਬੜੀਆਂ ਨੇ। ਇਸੇ ਤਰ੍ਹਾਂ ਜਿਹੜਾ ਪ੍ਰੇਮ ਪਾਲੀ ਸੀ ਉਹ ਗੀਤਾਂ ਦੀ ਰੁੱਤ ਚੋਂ ਨਿਕਲ ਕੇ ਕਿਸੇ ਹੋਰ ਰੁੱਤ ਦੇ ਵਿੱਚ ਚਲਾ ਗਿਆ ਸੀ। ਸੋ ਪ੍ਰੇਮ ਪਾਲੀ ਬਾਰੇ ਆਪਾਂ ਇਹਨਾਂ ਲਿਖ ਸਕਦੇ ਹਾਂ, ਚੁੱਪ ਕੀਤਾ ਬੰਦਾ ਸੀ, ਬਿਜ਼ੀ ਬੰਦਾ ਸੀ, ਕਵਿਤਾ ਲਿਖਦਾ ਰਹਿੰਦਾ ਸੀ, ਭੂਤਵਾੜੇ ਨੂੰ ਛੱਡ ਕੇ ਕਈ ਵਾਰ ਕਿਸੇ ਹੋਰ ਖਿਆਲਾਂ 'ਚ ਚੱਲ ਜਾਂਦਾ ਸੀ। ਬਿਜ਼ੀ ਹੋਣ ਦੇ ਨਾਲ ਨਾਲ ਉਹ ਫਿਰ ਵੀ ਭੂਤਵਾੜੇ ਦੇ ਵਿੱਚ ਆਉਂਦਾ ਰਹਿੰਦਾ ਸੀ। ਅਮਰਜੀਤ ਜਿਹੜਾ ਸਾਥੀ ਸੀਗਾ ਉਹ, ਠੀਕ ਹੈ, ਚਨਾਰਥਲ ਦਾ ਸੀਗਾ, ਪਾਲੀ ਦਾ ਬਚਪਨ ਦਾ ਦੋਸਤ ਸੀਗਾ ਅਤੇ ਹਰਿੰਦਰ ਮਹਿਬੂਬ ਵਾਂਗੂ ਜਿਹੜਾ ਉਹ ਲੇਖਕ ਦੇ ਨੇੜੇ ਸੀਗਾ। ਕਹਿੰਦੇ ਇੱਕ ਵਾਰੀ ਇੱਕ ਗੱਲ ਹੋਈ ਅਤੇ, ਠੀਕ ਹੈ, ਹਰਿੰਦਰ ਨੇ ਕਿਹਾ ਕਿ ਮੈਂ ਜਿਹੜੀ ਨਹਿਰ ਹੈ ਉਹ ਤਰਨੀ ਹੈ, ਮੈਂ ਤਾਂ ਨਹਿਰ ਤਰਨੀ ਹੈ, ਖਹਿੜੇ ਪੈ ਗਿਆ। ਅਤੇ ਜਿਹੜਾ ਅਮਰਜੀਤ ਸੀਗਾ ਉਹਨੇ ਮੂਹਰੇ ਕਾਗਜ਼ ਰੱਖਤਾ ਕਿ ਲਿਖ ਕੇ ਸਾਈਨ ਕਰ ਦੇ ਕਿ ਮੈਂ ਜੋ ਕੀਤਾ ਆਪਣੀ ਮਰਜ਼ੀ ਨਾਲ ਕੀਤਾ, ਅਤੇ ਉਹ ਬੰਦਾ ਖਿਝਿਆ ਰਿਹਾ, ਮਤਲਬ ਉਹ ਥੋੜ੍ਹੇ ਮਜ਼ਾਕੀਆ ਜਿਹੇ ਸੁਭਾਅ ਦਾ ਸੀਗਾ। ਅੱਗੇ ਕੁਲਵੰਤ ਗਰੇਵਾਲ, ਜੇ ਤੁਹਾਨੂੰ ਯਾਦ ਹੋਵੇ ਤਾਂ ਆਪਾਂ ਨੇ ਇੱਕ ਪਿੱਛੇ ਪਾਠ ਵੀ ਸੀਗਾ ਕੁਲਵੰਤ ਗਰੇਵਾਲ। ਸੋ ਆਪਾਂ ਇਹਦੇ ਸੇਮ ਚੀਜ਼ ਲਿਖਣੀ ਹੈ।
ਉਹ ਮਹਿੰਦਰਾ ਕਾਲਜ ਦਾ ਲਾਡਲਾ ਸ਼ਾਇਰ ਸੀਗਾ। ਜਦੋਂ ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ ਵਾਂਗੂ ਸਾਰੇ ਕਵੀ ਲਿਖਦੇ ਸੀ, ਤਾਂ ਉਦੋਂ ਵੀ ਉਹ ਵੱਖ ਲਿਖਦਾ ਸੀ। ਕਹਿੰਦਾ, ਜਦੋਂ ਮੈਂ ਪ੍ਰੀਤਮ ਸਿੰਘ ਦੇ ਘਰ ਇੱਕ ਮਹਿਫਲ ਹੋਈ ਤਾਂ ਮੈਂ ਕੁਲਵੰਤ ਸਿੰਘ ਦਾ ਕਵਿਤਾ ਮਾਂ ਦਾ ਗੀਤ ਉਹ ਸੁਣਾਈ, ਤਾਂ ਮੈਨੂੰ ਸਾਡੇ ਪਿੰਡ ਦੇ ਇੱਕ ਬੰਦੇ ਨੇ ਪੁੱਛਿਆ ਕਿ ਇਹਦੀ ਆਵਾਜ਼ 'ਚ ਕਿੰਨਾ ਦਰਦ ਹੈ, ਤੇ ਮੈਂ ਦੱਸਿਆ ਕਿ ਇਹ ਜਦੋਂ ਗਾਉਂਦਾ ਹੈ, ਆਵਾਜ਼ ਇਹਦੇ ਅੰਦਰੋਂ ਨਹੀਂ ਕਿਤੋਂ ਹੋਰ ਹੀ ਆਉਂਦੀ ਆ, ਇਹ ਕਰੁਣਾ ਭਰਿਆ ਜਿਹੜਾ ਦਰਦ ਭਰਿਆ ਹੈ, ਇਹਨੂੰ ਦਰਦ ਲੱਗੇ ਹੋਏ ਨੇ, ਮਤਲਬ ਦੁਖੀ ਲਿਖਦਾ ਸੀਗਾ ਜਿਹੜਾ ਕੁਲਵੰਤ ਗਰੇਵਾਲ ਸੀਗਾ। ਬਾਕੀ ਉਹਦੇ ਬਾਰੇ ਆਪਾਂ ਪਾਠ ਦੇ ਵਿੱਚ ਪੂਰਾ ਪੜ੍ਹ ਕੇ ਆਏ ਹਾਂ। ਉਸ ਤੋਂ ਬਾਅਦ ਆਪਣੇ ਕੋਲ ਟੌਪਿਕ ਆਉਂਦਾ ਭੂਤਵਾੜੇ ਦਾ ਨਾਮ। ਭੂਤਵਾੜੇ ਦਾ ਨਾਮ ਕਿਵੇਂ ਪਿਆ? ਭੂਤਵਾੜੇ ਦਾ ਜਿਹੜਾ ਨਾਮ ਸੀਗਾ ਉਹ ਕੁਲਵੰਤ ਗਰੇਵਾਲ ਨੇ ਖਿਝ ਖਿਝ ਦੇ ਵਿੱਚ ਰੱਖਿਆ ਸੀ। ਪਹਿਲਾਂ ਭੂਤਵਾੜੇ ਦਾ ਨਾਮ ਸੋਚਿਆ ਗਿਆ ਸੀਗਾ ਕਿ ਆਪਾਂ ਰੱਖਾਂਗੇ ਥਿੰਕਸ ਕਾਰਨਰ, ਥਿੰਕਰਸ ਕਾਰਨਰ, ਬਟ ਜਦੋਂ ਕਿਸੇ ਨੇ ਉਹਦੀ ਟਰਾਂਸਲੇਸ਼ਨ ਕੀਤੀ, ਟਰਾਂਸਲੇਸ਼ਨ ਬਣੀ ਸੋਚੂਆਂ ਦਾ ਖੂੰਜਾ, ਤਾਂ ਇਹ ਚੰਗੀ ਨਹੀਂ ਲੱਗੀ, ਫਿਰ ਮਜ਼ਾਕ ਦੇ ਵਿੱਚ ਪਾ ਲਿਆ। ਤਾਂ ਗੁੱਸੇ ਗੁੱਸੇ ਦੇ ਵਿੱਚ ਜਦੋਂ ਕੁਲਵੰਤ ਗਰੇਵਾਲ ਨੇ ਕਿਹਾ ਸੀ ਕਿ ਇਹ ਤਾਂ ਤੁਸੀਂ ਕੀ ਭੂਤਵਾੜਾ ਬਣਾ ਰੱਖਿਆ, ਇੱਕ ਵਾਕਿਆ ਸੀ ਤੇ ਉਹਦੇ ਵਿੱਚ ਕੁਲਵੰਤ ਗਰੇਵਾਲ ਨੇ ਕਿਹਾ ਸੀ ਕਿ ਤੁਸੀਂ ਇਹਨੂੰ ਕੀ ਭੂਤਵਾੜਾ ਬਣਾ ਰੱਖਿਆ, ਤੇ ਇਹਨਾਂ ਨੂੰ ਇਹ ਨਾਮ ਸਹੀ ਲੱਗਿਆ। ਕਿਉਂ? ਕਿਉਂਕਿ ਪਹਿਲਾਂ ਤਾਂ ਕਿ ਇਹ ਭੂਤਾਂ ਵਾਂਗੂ, ਜਿਹੜੇ ਭੂਤ ਸੀ ਉਹ ਭੂਤਾਂ ਵਾਂਗੂ ਕਿਸੇ ਹੋਰ ਦੁਨੀਆ 'ਚ ਰਹਿੰਦੇ ਸੀ, ਕਿਸੇ ਹੋਰ ਸਪੇਸ 'ਚ ਰਹਿੰਦੇ ਸੀ, ਉਹ ਸਪੇਸ ਕਵਿਤਾ ਅਤੇ ਖਿਆਲਾਂ ਦੀ ਘੜੀ ਹੋਈ ਸੀ। ਦੂਜਾ, ਉਹ ਕਦੇ ਆਪਣੇ ਪਿੱਛੇ ਨਿਸ਼ਾਨ ਨਹੀਂ ਸੀ ਛੱਡਣਾ ਚਾਹੁੰਦੇ, ਜੋ ਭੂਤਾਂ ਦੇ ਕਦੇ ਹੁੰਦੇ ਹੀ ਨਹੀਂ। ਸੋ ਭੂਤਵਾੜੇ ਦਾ ਵਰਤਾਰਾ ਕਿਵੇਂ ਦਾ ਸੀਗਾ? ਕਹਿੰਦਾ ਅੱਜ ਕੱਲ੍ਹ ਲੋਕ ਨੇ ਜਿਹੜੇ ਉਹ ਭੂਤਵਾੜੇ ਨੂੰ ਫਿਰ ਚੇਤੇ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਜਿਹੜਾ ਮੈਂ ਉੱਥੇ ਢੱਠਾ ਖਾਲੀ ਪਿਆ ਭੂਤਵਾੜਾ ਦੇਖਿਆ, ਕਿਉਂਕਿ ਲੇਖਕ ਦੇਖਣ ਗਿਆ ਨਾ ਉਹਨੂੰ, ਤਾਂ ਕਹਿੰਦਾ ਉਹ ਫਿਰ ਕੁਛ ਹੋਰ ਹੀ ਸੀਗਾ, ਉਹ ਖਾਲੀ ਨਹੀਂ ਸੀ, ਉਸ 'ਚ ਲੋਕਾਂ ਦੀਆਂ ਯਾਦਾਂ ਸੀਗੀਆਂ। ਉਸ ਤੋਂ ਬਾਅਦ ਆਪਣੇ ਕੋਲੇ ਆਉਂਦਾ ਤੱਥ, ਰੌਚਕਤਾ ਤੇ ਕਥਾ। ਸੌਰੀ, ਇੱਥੇ ਮੈਂਸ਼ਨ ਹੋਣਾ ਰਹਿ ਗਿਆ। ਇਹਦੇ 'ਚ ਉਸ ਨੋਰਮਲ ਗੱਲ ਦੱਸੀ ਗਈ ਹੈ ਕਿ ਇਹ ਦੰਤ ਕਥਾ ਬਣ ਗਿਆ, ਲੋਕਾਂ ਨੇ ਬਹੁਤ ਸਾਰੀਆਂ ਕਵਿਤਾਵਾਂ, ਬਹੁਤ ਸਾਰੀਆਂ ਗੱਲਾਂ ਆਪਦੇ ਕੋਲੋਂ ਹੀ ਨੇ ਜਿਹੜੀਆਂ ਉਹ ਜੋੜ ਦਿੱਤੀਆਂ। ਜਿਵੇਂ ਹਰਭਜਨ ਸੋਹੀ ਨੂੰ 50 ਰੁਪਏ ਮਿਲੇ ਸੀ ਇਨਾਮ ਦੇ ਵਿੱਚ। ਅਸਲ ਦੇ ਵਿੱਚ ਘਟਨਾ ਇਹ ਸੀ ਕਿ ਉਹਦੇ ਕੋਲੇ ਚੱਪਲਾਂ ਟੁੱਟੀਆਂ ਸੀ, ਇੱਕ ਮਿੱਤਰ ਨੇ ਕਿਹਾ ਕਿ ਇਹਨੂੰ ਚੱਪਲਾਂ ਲੈ ਦਿਓ, ਪਰ ਨਹੀਂ, ਫਿਰ ਆਪਸ ਦੇ ਵਿੱਚ ਫੈਸਲਾ ਹੋਇਆ ਕਿ ਚਲੋ ਆਪਾਂ ਕਵਿਤਾ ਦਾ ਜਸ਼ਨ ਮਨਾਉਂਦੇ ਹਾਂ, ਕਿਉਂਕਿ ਜੇ ਇਹਨੂੰ ਇਨਾਮ ਨਾ ਮਿਲਦਾ ਚੱਪਲਾਂ ਤਾਂ ਫਿਰ ਵੀ ਲੈਣੀਆਂ ਸੀ। ਪਰ ਦਲੀਪ ਕੌਰ ਟਿਵਾਣਾ ਨੇ ਇਹਨੂੰ ਕਿਵੇਂ ਲਿਖਿਆ ਕਿ ਉਸ 50 ਰੁਪਈਆਂ ਨਾਲ ਸ਼ਰਾਬ ਮੰਗਾਈ ਗਈ, ਬੀੜੀਆਂ ਪੀਤੀਆਂ ਗਈਆਂ, ਦਾਰੂ ਪੀ ਕੇ ਭੂਤ ਬਾਹਰ ਲਿਟੇ, ਹੱਲਾ ਗੁੱਲਾ ਕੀਤਾ, ਠੀਕ ਹੈ। ਤੇ ਇੱਕ ਨੇ ਕਿਹਾ ਕਿ ਤੁਸੀਂ ਮੇਰੇ ਵਿਆਹ ਬਾਰੇ ਨਹੀਂ ਸੋਚਿਆ, ਦੂਜੇ ਭੂਤ ਨੇ ਆਪਣੇ ਸਹੇਲੀ ਦਾ ਖੱਤ ਪੜ੍ਹ ਕੇ ਸੁਣਾਇਆ ਤੇ ਐਸ਼ ਕੀਤੀ। ਤੇ ਕਿ ਜਿਹੜੇ ਨੂੰ ਮਤਲਬ ਹਰਿੰਦਰ ਮਹਿਬੂਬ ਹਰ ਸੌਰੀ ਹਰਭਜਨ ਸੋਹੀ ਨੂੰ ਜਿਹੜਾ ਇਨਾਮ ਮਿਲਿਆ ਸੀ, ਉਹਨੇ ਕਿਹਾ ਮੈਨੂੰ ਇਸ ਦੇ ਵਿੱਚੋਂ ਚੱਪਲਾਂ ਵੀ ਲੈ ਦਿਓ, ਪਰ ਅਸਲੀਅਤ ਤਾਂ ਇਹ ਨਹੀਂ ਸੀਗੀ। ਤੇ ਅੰਤ ਦੇ ਵਿੱਚ ਆਪਣੇ ਕੋਲ ਆਉਂਦਾ ਸਿਮਰਤੀ ਤੇ ਸਿਰਜਣਾ।
ਕਹਿੰਦਾ, ਵਿਦਾਇਗੀ ਤੋਂ 2 ਮਹੀਨੇ ਪਹਿਲਾਂ ਮੈਂ ਲਾਲੀ ਤੇ ਗੁਰਭਗਤ ਨੂੰ ਮਿਲਿਆ। ਉਦੋਂ 50ਵੀਂ ਵਰ੍ਹੇਗੰਢ ਸੀਗੀ ਤੇ ਮੇਰੀ ਪੁਸਤਕ ਲਾਲੀ ਅਰਪਿਤ ਹੋਈ ਸੀ, ਮਤਲਬ ਮੈਂ ਪੁਸਤਕ ਲਾਲੀ ਉਦੋਂ ਲਿਖੀ ਸੀ, ਆਪਣੀ ਪੁਸਤਕ। ਤੇ ਕਹਿੰਦਾ ਉਦੋਂ ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਚਲੋ ਮੈਂ ਜੇ ਭੂਤਵਾੜੇ ਨਹੀਂ ਆ ਸਕਦਾ ਤਾਂ ਪੁਸਤਕ ਦੇ ਰਾਹੀਂ ਹੀ ਭੂਤਵਾੜਾ ਜਿਹੜਾ ਉਹ ਜਿਉਂਦਾ ਰਹੇਗਾ ਤੇ ਇਹਦੀ ਸਿਰਜਣਾ ਹੁੰਦੀ ਰਹੇਗੀ। ਸੋ ਇਹ ਓਵਰਆਲ ਆਪਾਂ ਜੇ ਲੇਖ ਦਾ ਸਾਰ ਦੇਖੀਏ ਤਾਂ ਕੀ ਬਣਦਾ ਬੱਚੇ? ਇੱਕ ਜਗ੍ਹਾ ਹੈ ਪਟਿਆਲੇ ਦੇ ਵਿੱਚ ਭੂਤਵਾੜਾ, ਉੱਥੇ ਰਹਿਣ ਵਾਲਿਆਂ ਨੂੰ ਭੂਤ ਕਿਹਾ ਜਾਂਦਾ ਹੈ। ਅੱਜ ਉਹ ਖਤਮ ਹੋ ਗਿਆ, ਉੱਥੇ ਬਾਜ਼ਾਰ ਬਣ ਗਏ। ਪ੍ਰੋਫੈਸਰ ਪ੍ਰੀਤਮ ਸਿੰਘ ਦਾ ਤੇ ਗੰਡਾ ਸਿੰਘ ਦਾ ਉੱਥੇ ਘਰ ਸੀ, ਉਹ ਹੁਣ ਨਹੀਂ ਰਹੇ। ਮਹਿੰਦਰਾ ਕਾਲਜ ਵਿਖੇ ਪੜ੍ਹਦੇ ਸੀਗੇ, ਇਕੱਠੇ ਹੋਏ, ਸਾਰਿਆਂ ਦੇ ਕਾਵਿਕ ਰੁਚੀਆਂ ਸੀਗੀਆਂ, ਇਕੱਠੇ ਹੋ ਕੇ ਉੱਥੇ ਰਹਿਣਾ ਸ਼ੁਰੂ ਕਰਤਾ। ਗਰੀਬੀ ਸੀਗੀ ਤਾਂ ਅਖਬਾਰਾਂ ਨੂੰ ਹੀ ਗਦੈਲੇ ਸਮਝ ਲੈਂਦੇ ਸੀਗੇ। ਹਰ ਇੱਕ ਦਾ ਵੱਖਰਾ ਵੱਖਰਾ ਸੁਭਾਅ ਸੀਗਾ, ਸੋ ਵੱਖਰੇ ਵੱਖਰੇ ਤਰੀਕੇ ਨਾਲ ਉਹਨਾਂ ਨੇ ਭੂਤਵਾੜੇ ਨੂੰ ਸਿਰਜਿਆ। ਭੂਤਵਾੜੇ ਦਾ ਨਾਮ ਜਿਹੜਾ ਰੱਖਿਆ ਗਿਆ, ਉਹ ਕੁਲਵੰਤ ਗਰੇਵਾਲ ਨੇ ਖਿਝ ਕੇ ਕਿਹਾ ਸੀ ਤਾਂ ਰੱਖਿਆ ਗਿਆ। ਭੂਤਵਾੜਾ ਅੱਜ ਇੱਕ ਦੰਤ ਕਥਾ ਬਣ ਗਿਆ ਤਾਂ ਲੋਕਾਂ ਦੀ ਸਿਮਰਤੀ ਦੇ ਵਿੱਚ ਜਿਉਂਦਾ ਹੈ। ਲੋਕ ਆਪਦੇ ਅਕੋਰਡਿੰਗ ਉਹਨੂੰ ਤੋੜ ਮੋੜ ਲੈਂਦੇ ਆ, ਕੁਝ ਘਟਨਾ ਘਟਾ ਵਧਾ ਲੈਂਦੇ ਆ। ਸੋ ਅਸਲੀਅਤ ਸਾਰੀ ਨਹੀਂ ਹੈ ਭੂਤਵਾੜੇ ਦੀ, ਜੋ ਵੀ ਗੱਲਾਂ ਆਪਾਂ ਸੁਣਦੇ ਹਾਂ, ਪਰ ਹਾਂ, ਭੂਤਵਾੜਾ ਹਮੇਸ਼ਾ ਲਈ ਅਮਰ ਹੋ ਗਿਆ। ਇਹਦਾ ਓਵਰਆਲ ਸਾਰ ਹੈ। Thank you.